ਲੈ ਵੀ ਸੱਜਣੋ, ਅੱਜ ਜਾਣਕਾਰੀ ਤੁਹਾਨੂੰ ਜਿਹੜੀ ਦੇਣ ਲੱਗੇ ਆ ਨਾ, ਇਹ ਜਾਣਕਾਰੀ ਬਹੁਤ ਕਮਾਲ ਆ। ਅਸੀਂ ਪਹੁੰਚੇ ਪਿੰਡ ਰੌਕੇ ਦੇ ਵਿੱਚ ਤੇ ਰੌਕੇ ਦੇ ਵਿੱਚ ਨਾ ਅੱਜ ਕਮੈਨ ਆ ਜਿਹੜੀ ਉਹ ਚੱਲੀ ਜਾਂਦੀ ਆ। ਆਪਣੇ ਨਾਲ ਜਿਹੜੇ ਸੱਜਣ ਹੋਣਗੇ ਕਮੈਨ ਦੇ ਮਾਲਕ ਆ, ਜਾਣਕਾਰੀ ਬਹੁਤ ਕਮਾਲ ਜਾਣਕਾਰੀ ਦੇਣ ਲੱਗੇ ਆ। ਕਮੈਨਾਂ ਵਾਲਿਆਂ ਦਾ ਆਪਾਂ ਇੱਕ ਤਰ੍ਹਾਂ ਨਾਲ ਜਿਹੜੇ ਕੰਬਾਈਨਾਂ ਚਲਾਉਂਦੇ ਆ, ਡਰਾਈਵਰ ਆ ਜਾਂ ਕੰਬਾਈਨਾਂ ਦੇ ਮਾਲਕ ਆ, ਉਹਨਾਂ ਦੀ ਜ਼ਿੰਦਗੀ ਸੌਖੀ ਕਰਨ ਲੱਗੇ ਆ। ਪਹਿਲਾਂ ਕਮੈਨ ਤੋਂ ਪਹਿਲਾਂ ਤਾਂ ਪ੍ਰੀਤ ਗੰਢੇ ਦੇਖ ਯਾਰ, ਹੈਂ ਕਿਸੇ ਸਚਿਆਰੇ ਜੱਟ ਦੇ ਖੇਤ ਆਏ ਆ, ਸਿਰਾ ਗੱਲਬਾਤ ਹੋਈ ਪਈ ਆ, ਗੰਢੇ ਲਾਉਣ ਵਾਲੀ ਕਮਾਲ ਕੀਤੀ ਪਈ ਆ, ਗੰਢੇ ਹੋਣ ਵਾਲੀ ਕਮਾਲ ਹੋਈ ਪਈ ਆ, ਹਨਾ ਬਾਈ?
ਬਿਲਕੁਲ ਜੀ, ਬਿਲਕੁਲ ਜੀ।
ਆ ਜਾ ਸਹਿਜੇ ਤੂੰ ਗਾਂਹ ਆਉਂਦੇ ਆ।
ਚਲੋ ਜੀ।
ਅਸਲ ਦੇ ਵਿੱਚ ਗੱਲ ਕੀ ਆ ਸੱਜਣੋ, ਪਾਮ ਫਾਈਬਰ ਵਾਲਿਆਂ ਦੇ ਅਸੀਂ ਆਏ ਆ ਭਦੌੜ। ਇਹ ਕਹਿੰਦੇ ਅਸੀਂ ਕਮੈਨਾਂ ਦੇ ਲਾਉਂਦੇ ਆ cabin. ਅਸੀਂ ਕਿਹਾ ਯਾਰ ਅਸੀਂ ਫੈਕਟਰੀ 'ਚ ਨਹੀਂ ਫਲਮਾਉਂਦੇ ਤੇ ਅਸੀਂ ਫਲਮਾਵਾਂਗੇ ਕਿਸੇ ਲੱਗਿਆ ਹੋਵੇ। ਇਹ ਕਹਿੰਦੇ ਫਲਾਨੇ ਦੇ ਲੱਗਿਆ, ਧਮਕੇ ਤੇ ਲੱਗਿਆ, ਇਹਨਾਂ ਨੇ ਤਾਂ ਬਥੇਰੇ ਗਿਣਾਤੇ। ਮੈਂ ਕਿਹਾ ਜਿਹਨੇ ਬਾਹਲੇ ਸੀਜ਼ਨ ਲਾਏ ਹੁਣ ਕੋਈ ਉਹੋ ਜਿਹਾ ਬੰਦਾ ਟਕਰਾਓ ਸਾਨੂੰ। ਆਹ ਕਮੈਨ ਆ, ਇਹਦੇ ਵਿੱਚ ਕਿੰਨੇ ਸੀਜ਼ਨ ਹੋ ਗਏ ਸਹਿਜ ਲੱਗੇ ਨੂੰ?
ਇਹ ਪੰਜਵਾਂ ਸੀਜ਼ਨ ਆ ਬਾਈ ਜੀ ਹੁਣ।
ਪੰਜਵਾਂ ਸੀਜ਼ਨ ਹੋ ਗਿਆ।
ਹਾਂਜੀ
ਮਾੜੀ ਜੀ ਵਿੱਚ ਬਾਜ ਆਊਗੀ ਵੀਡੀਓ ਤੇ ਕਮੈਨ ਚੱਲਦੀ ਦੀ, ਉਹ ਗੱਲ ਕੁਦਰਤੀ ਆਉਣੀ ਆਉਣੀ ਆ। ਬੰਦ ਤਾਂ ਨਹੀਂ ਕਰਾਉਂਦੇ ਕਮੈਨ? ਅੱਛਾ ਬੰਦ ਕਰਾਤੀ, ਕਰਾ ਦੇ ਕਰਾ ਦੇ ਸੋਹਣਿਆ, ਫਿਰ ਤਾਂ ਗੱਲ ਬਣ ਜੂ। ਆ ਮੈਂ ਕਿਹਾ ਕਈ ਵਾਰੀ ਊਂ ਨਾ ਕੋਈ ਪੰਜ ਸੀਜ਼ਨ ਹੋ ਗਏ ਯਾਰ, ਪੰਜ ਸੀਜ਼ਨ ਤਾਂ ਫਿਰ ਤਾਂ ਮਾਲਕਾਂ ਦਾ ਰਿਵਿਊ ਵੀ ਲੈਣਾ ਬਣਦਾ
ਹਾਂਜੀ, ਬਿਲਕੁਲ ਜੀ,
ਯਾਰ। ਪੰਜਾਂ ਸੀਜ਼ਨਾਂ ਤੋਂ ਬਾਅਦ ਬਾਕੀ ਦੀ ਗੱਲ ਸਾਰੀ ਛੱਡ, ਇਹ ਸਾਫ਼ ਬਹੁਤ ਪਿਆ ਅੰਦਰੋਂ।
ਬਿਲਕੁਲ ਜੀ ਬਾਈ, ਮੇਨਟੇਨੈਂਸ ਆ ਬਾਈ ਦੀ।
ਇਹ ਆ ਜਾ ਮਾੜਾ ਜਿਹਾ ਦਿਖਾਈ ਆ। ਤੇ ਇੱਕ ਗੱਲ ਦੇਖ ਪ੍ਰੀਤ, ਵੀ ਅੰਦਰਲੇ ਪਾਸੇ ਇਹਦੇ ਆ ਚਾਦਰ ਆਹ ਆਪਾਂ ਲਾਤੀ ਜਿਹੜੀ
ਹਾਂਜੀ ਹਾਂਜੀ ਹਾਂਜੀ।
ਆਹ ਚਾਦਰ, ਇਹ ਕਿਹੜੀ ਲੱਗ ਗਈ? ਇਹ ਤਾਂ ਪਾਣੀ ਨਾਲ ਧੋ ਦੇ ਭਾਵੇਂ।
ਇਹ ਵੀ ਫਾਈਬਰ ਗਲਾਸ ਆ ਜੀ, FRP ਦਾ ਇੰਟੀਰੀਅਰ ਆ ਜੀ। ਇਹ ਵਾਸ਼ੇਬਲ ਹੈ ਵੀ, ਗਿੱਲੇ ਕੱਪੜੇ ਨਾਲ ਜਿਵੇਂ ਮਰਜ਼ੀ ਕੋਈ ਹੱਥ ਸਾਫ ਹੀ ਕੋਈ।
ਹਾਂ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਵੀ ਮਤਲਬ ਕਹਿਣ ਤੋਂ ਭਾਵ ਇਹਦੇ ਗਰੀਸ ਵਾਲੇ ਹੱਥ ਲਾਗੇ ਹੋਰ ਲਾਗੇ ਸਾਫ਼ ਹੋ ਜਾਊਗਾ, ਇਹਨੂੰ ਸਾਫ਼ ਹੋਣੋਂ ਨਹੀਂ।
ਹਾਂਜੀ ਹਾਂਜੀ ਹਾਂਜੀ
ਇੱਕ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਐਂ ਲੱਗਦੀ ਤੁਹਾਡੇ ਕੰਮ 'ਚ, ਜਿਹੜਾ ਤੁਸੀਂ ਆਹ ਗਲਾਸ ਦੇ ਦਿੰਦੇ ਆ ਵੀ ਬਾਈ ਚਾਂਸ ਰੱਬ ਨਾ ਕਰੇ ਕਦੇ ਏਸੀ ਬੰਦ ਹੋ ਜੇ, ਬੰਦੇ ਦਾ ਸਾਰਾ ਦਿਹਾੜੀ ਨਾ ਮਰੇ, ਹਨਾ?
ਹਾਂਜੀ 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 ਹਾਂਜੀ, ਬਿਲਕੁਲ ਜੀ।
ਵੀ ਆਹ ਚੀਜ਼ ਬਹੁਤ ਵਧੀਆ ਆ। ਮੈਂ ਮਾੜਾ ਜਿਹਾ ਸਹਿਜ ਮੈਨੂੰ ਮੈਕ ਫੜਾਈ, ਮੈਂ ਬਾਈ ਨਾਲ ਵੀ ਗੱਲ ਕਰ ਲਾਂ ਯਾਰ ਮਾੜੀ ਜੀ। ਜਿਹਨੇ ਪੈਸੇ ਲਾਏ ਆ, ਅਸਲੀ ਰਿਵਿਊ ਤਾਂ ਉਹ ਬੰਦੇ ਨੇ ਦੇਣਾ ਹੁੰਦਾ। ਵੀਰੇ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ।
ਹਾਂਜੀ।
ਕਿੰਨਾ ਟਾਈਮ, ਪੰਜ ਸੀਜ਼ਨ ਹੋ ਗਏ ਇਹਨੂੰ ਲੱਗੇ ਨੂੰ?
ਇਹ ਆਪਣਾ ਤੀਜਾ ਸਾਲ ਹੋ ਗਿਆ ਜੀ। ਆਪਾਂ ਨਾਲ ਮੱਕੀ ਤੇ ਵੀ ਕੰਬਾਈਨ ਚਲਾਉਣੇ ਆ।
ਹਾਂ,
ਆਪਣਾ ਮੰਨ ਕੇ ਚੱਲੋ ਸੱਤਵਾਂ ਸੀਜ਼ਨ ਆ ਜੀ ਇਸ ਟਾਈਮ ਹੁਣ।
ਇੱਧਰਲਾ ਸ਼ੀਸ਼ਾ ਖੋਲ ਦਿਓ, ਇਹ ਨਾ ਹੋਵੇ ਵੀ ਆਵਾਜ਼ ਹੀ ਨਾ ਆਵੇ ਵਿੱਚ। ਹਾਂ ਅੱਛਾ, ਮਤਲਬ ਆਪਾਂ ਕਹਿ ਲਈਏ ਵੀ ਸੱਤਵਾਂ ਸੀਜ਼ਨ ਹੀ ਆ, ਮੱਕੀ ਤੇ ਨਾਲ ਚੱਲਦੀ ਆ।
ਹਾਂਜੀ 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 ਹਾਂਜੀ।
ਯਾਰ ਫੇਰ ਤਾਂ ਆਪਾਂ ਕਹਿ ਸਕਦੇ ਆ ਕਿ ਤੁਹਾਡਾ ਤਾਂ ਰਿਵਿਊ ਇਹਦੇ ਚ ਕਿਵੇਂ, ਕੂਲਿੰਗ ਕਿਵੇਂ ਆ
ਕੂਲਿੰਗ ਪੂਰੀ ਵਧੀਆ ਜੀ।
ਤੇ ਗਰਦੇ ਗੁਰਦੇ ਦਾ?
ਦੁਪਹਿਰ ਨਹੀਂ ਨਹੀਂ, ਜਮਾ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਜੇ ਕਿਸੇ ਪਾਸੇ ਕੋਈ ਚੀਜ਼ ਮਾੜੀ ਮੋਟੀ ਮੋਹਰੀ ਹੋਵੇ ਤਾਂ ਗਰਦ ਆਵੇ, ਜਮਾ ਬਿਲਕੁਲ ਸੀਲ ਬੰਦ ਆ ਜੀ।
ਸੀਲ ਬੰਦ ਹੈ।
ਹਾਂਜੀ।
ਤੇ ਇੱਕ ਖੜਕਦਾ ਤਾਂ ਨਹੀਂ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਹੈਂ?
ਨਹੀਂ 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 ਜੀ, ਨਹੀਂ ਨਹੀਂ, ਜਮ੍ਹਾਂ ਹੀ ਨਹੀਂ ਖੜਕਦਾ ਜੀ।
ਖੜਕਦਾ ਨਹੀਂ ਜਮਾਂ ਹੀ? ਕੋਈ ਮਤਲਬ ਕੋਈ ਸ਼ਿਕਾਇਤ ਹੀ ਨਹੀਂ ਤੁਹਾਡੇ ਵੱਲੋਂ?
ਨਹੀਂ ਨਹੀਂ ਜੀ, ਕੋਈ ਸ਼ਿਕਾਇਤ ਨਹੀਂ।
ਹੂੰ ਹੂੰ
ਇੱਕ ਹੋਰ ਗੱਲ ਹੈ ਜੀ, ਜਿਵੇਂ ਆਪਾਂ ਬਿਨਾਂ cabin ਤੋਂ ਕੰਬਾਈਨ ਚਲਾਉਂਦੇ ਹਾਂ, ਖੜਕਾ ਹੁੰਦਾ ਕੋਈ, ਉਹ ਜ਼ਿਆਦਾ ਖੜਕਾ ਹੁੰਦਾ, ਆਪਾਂ ਨੂੰ ਕੋਈ ਚੀਜ਼ ਟੁੱਟਦੀ ਕਰਦੀ ਆ ਉਹਦਾ ਘੱਟ ਪਤਾ ਲੱਗਦਾ।
ਹੂੰ ਹੂੰ ਹੂੰ
ਇਹਦੇ ਵਿੱਚ ਆਪਾਂ ਨੂੰ ਬਕਾਇਦਾ ਖੜਕਾ ਵੱਧ ਸੁਣਦਾ ਜੀ, ਜੇ ਕੋਈ ਉਨੀ ਇੱਕੀ ਹੁੰਦੀ ਆ ਤਾਂ।
ਹਾਂ, ਮਤਲਬ ਇਹ ਫਾਲਤੂ ਖੜਕਾ ਨਹੀਂ ਸੁਣਦਾ, ਕੰਮ ਦਾ ਖੜਕਾ ਹੀ ਸੁਣਦਾ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕਹਿਣ ਤੋਂ ਭਾਵ।
ਹਾਂਜੀ ਹਾਂ।
ਬਹੁਤ ਚੰਗਾ ਰਿਵਿਊ ਦਿੱਤਾ ਯਾਰ ਬਾਈ, ਤੁਸੀਂ ਤਾਂ ਕਮਾਲ ਕਰਤੀ। ਮਤਲਬ ਕਹਿਣ ਤੋਂ ਭਾਵ ਵੀ ਇਹ ਭਦੌੜ ਵਾਲਿਆਂ ਦਾ ਕੰਮ ਸਿਰਾ।
ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਚਲੋ ਇੱਕ ਜਾਣਕਾਰੀ ਮੈਂ ਹੋਰ ਲੈਣਾ, ਸਹਿਜ ਤੋਂ ਜਾਣਕਾਰੀ ਲੈਨੇ ਆ। ਸੋਹਣਾ ਵੀ ਲੱਗ ਰਿਹਾ, ਜਿਹੜੀ ਗੱਲ ਇਹ ਆ ਵੀ ਕੱਲਾ ਕੰਮ ਦਾ ਹੀ ਨਹੀਂ ਲਾਇਆ, ਸੋਹਣਾ ਵੀ ਬਹੁਤ ਲਾਇਆ। ਸਹਿਜ, ਜਿਹੜੀਆਂ ਰਬੜਾਂ ਜਿਹੀਆਂ ਹੁੰਦੀਆਂ ਨਾ, ਆਮ ਤੌਰ ਤੇ ਕੀ ਹੁੰਦਾ, ਜਿਹੜੀਆਂ ਆ ਆਪਾਂ ਸਾਈਡ ਤੇ ਸ਼ੀਸ਼ੇ ਨੂੰ ਕਵਰ ਕਰਨ ਵਾਸਤੇ ਰਬੜਾਂ ਲਾਉਂਦੇ ਆ, ਇਹ ਭੁਰਨ ਲੱਗ ਜਾਂਦੀਆਂ ਯਾਰ ਬਾਅਦ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਣੀ ਜੀ।
ਹਾਂ, ਕਿਉਂ ਨਹੀਂ ਆਉਣੀ?
ਹਾਂਜੀ,
ਰਬੜਾਂ ਦਾ ਕੀ ਕੀ ਖਾਸੀਅਤ ਆ ਰਬੜ?
ਇਹ ਆਟੋਮੋਟਿਵ ਰਬੜ ਆ ਜੀ, ਜਿਹੜੀ ਬੱਸ ਤੇ ਲੱਗੀ ਆਉਂਦੀ ਆ, ਇਹ ਉਹ ਰਬੜ ਆ ਜੀ।
ਅੱਛਾ, ਹਾਂ, ਵੀ ਮਤਲਬ ਉਹ ਜਿਹੜੀ ਧੁੱਪ ਛਾਂ ਨਾਲ ਪਾਣੀ ਨਾਲ ਇੱਕ ਨਾ ਰਬੜ ਜੀ ਹੱਥਾਂ ਜਿਹਾਂ ਨੂੰ ਲੱਗਣ ਲੱਗ, ਚਿਪ ਚਿਪੀ ਜੀ ਹੋਣ ਲੱਗ ਜਾਂਦੀ ਹੁੰਦੀ ਆ।
ਹਾਂਜੀ, ਹੱਥਾਂ ਨੂੰ ਲੱਗਣ ਲੱਗ ਜੀ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ 15-20 ਸਾਲ ਜੀ ਇਹਦੀ ਤਾਂ ਐਂ ਮੰਨੋ ਵੀ ਬੱਸਾਂ ਦਾ ਜਿਵੇਂ ਪਈਆਂ ਉਵੇਂ ਹੀ ਰਹਿਣਾ ਜੀ।
ਸਮਝ ਗਿਆ। ਤਾਂ ਕਰਕੇ ਇਹ ਜਿਹੜੀ ਹੈਗੀ ਆ ਇੱਕ ਇਹ ਇਸੇ ਦੇ ਕਰਕੇ ਇਹਦੇ ਅੰਦਰ ਕੁਝ ਜਾਂਦਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਇੱਕ ਜਿਹੜਾ ਆਮ ਕੈਬਨਾਂ ਨਾਲੋਂ ਮੈਨੂੰ ਇੱਕ ਚੀਜ਼ ਹੋਰ ਵੱਖਰੀ ਇਹ ਲੱਗੀ ਆ ਕਿ ਇਹਦਾ ਸ਼ੀਸ਼ਾ ਗਲਾਈ 'ਚ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਇਹ ਬੰਗਲੌਰ ਤੋਂ ਬਣਦਾ ਜੀ।
ਹੂੰ
ਹਾਂਜੀ, ਇਹ ਆਟੋਮੋਟਿਵ ਗਲਾਸ ਹੈ, ਇਹ 10 mm ਥਿਕਨੈਸ ਹੁੰਦੀ ਹੈ ਜੀ ਇਹਦੇ 'ਚ। ਇਹਦੇ 'ਚ ਕੋਈ ਚੀਜ਼ ਲੱਗੇ ਵਜੇ ਟੁੱਟਦਾ ਨਹੀਂ ਜਲਦੀ ਇਹ।
ਹੂੰ ਹੂੰ ਅੱਛਾ, ਜੇ ਕੋਈ ਮਾੜੀ ਮੋਟੀ ਚੀਜ਼ ਬੁੜਕ ਕੇ ਵੱਜ ਗਈ ਤਾਂ ਇਹਦਾ ਮਤਲਬ ਐ ਨਹੀਂਗਾ ਵੀ ਸ਼ੀਸ਼ਾ ਤਿੜਕ ਜੂਗਾ।
ਹਾਂਜੀ, ਉਵੇਂ ਟੁੱਟ। ਹਾਂਜੀ, ਲੈਮੀਨੇਟਡ ਗਲਾਸ ਹੈ ਜੀ ਇਹ, ਐ ਨਹੀਂ ਤੜਕ ਕੇ ਟੁੱਟ ਵੀ ਖਿੰਡਦਾ ਵੀ ਨਹੀਂ ਇਹ। ਇਹਦੇ ਵਿੱਚ ਲੈਮੀਨੇਸ਼ਨ ਪਈ ਹੁੰਦੀ ਹੈ ਜੀ, ਡਬਲ ਗਲਾਸ ਹੁੰਦਾ ਇਹ।
ਠੀਕ ਹੈ, ਮੈਂ ਸਮਝ ਗਿਆ। ਨਾ ਤਾਂ ਵੱਜੇ ਡਰਾਈਵਰ ਦੇ ਵੀ ਬਾਈ ਚਾਂਸ ਕੋਈ ਪੁਰਜਾ ਹੀ ਲੋਹੇ ਦਾ ਬੁੜਕ ਕੇ ਵੱਜ ਗਿਆ, ਅੰਦਰ ਨਹੀਂ ਵੜਦਾ।
ਹਾਂਜੀ ਹਾਂਜੀ ਹਾਂਜੀ। ਵੱਜਾ ਤੇ ਉਹ ਅੰਦਰ ਨਹੀਂ ਵੜਨਾ ਜੀ। ਲੈਮੀਨੇਟਡ ਗਲਾਸ ਹੈ ਜੀ ਇਹ।
ਤੇ ਕੂਲਿੰਗ ਦਾ ਤਾਂ ਫਿਰ ਜਿਹੜਾ ਹੈਗਾ ਮੇਨਟੇਨੈਂਸ ਦਾ ਹੈਗਾ ਹੀ ਆ ਵੀ ਜੇ ਆਪਾਂ, ਮੈਂ ਤੁਹਾਨੂੰ ਦੱਸ ਦਿਆਂ ਵੀ ਜੇ ਕਿਸੇ ਸੱਜਣ ਨੇ ਨਹੀਂ ਦੇਖੀ ਵੀਡੀਓ ਤਾਂ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦਿਆਂ ਕਿ ਬਾਈ ਹੋਣਾ ਨੇ ਉੱਪਰਲੇ ਪਾਸੇ ਜਿਹੜਾ ਨਾ ਦਿੱਤਾ ਹੋਇਆ ਇਹਨੂੰ ਆਪਣਾ ਕੀ ਉਹਨੂੰ ਕਹਿੰਦੇ ਕੰਡੈਂਸਰ ਆ ਜਿਹੜਾ, ਤਾਂ ਉਹਨੂੰ ਤੁਸੀਂ ਉੱਪਰੋਂ ਹੀ ਚੱਕ ਕੇ ਉਹਦਾ cabin ਹੈ ਉਹ, ਹਾਂ ਉਹ ਵੀਡੀਓ ਲਾ ਕੇ ਸਮਝਾ ਦਾਂਗੇ ਤੁਹਾਨੂੰ ਵੀ ਉਹਨੂੰ ਕਿਵੇਂ ਮੇਨਟੇਨ ਕਿਵੇਂ ਕਰਨਾ, ਉਹਨੂੰ ਸਾਫ਼ ਕਿਵੇਂ ਕਰਨਾ ਤੁਸੀਂ, ਠੀਕ ਹੈ ਕਿ ਨਹੀਂ?
ਕੰਡੈਂਸਰ ਜੀ, ਹਾਂਜੀ
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ 7 ਕੁ ਦਿਨਾਂ ਦੇ ਵਿੱਚ ਬਾਈ ਦੇ ਦਿੰਦੇ ਆ ਤੁਸੀਂ, ਕਿਸੇ ਵੀ ਕੰਬਾਈਨ ਦਾ ਦੇ ਦੋਗੇ?
ਹਾਂਜੀ ਹਾਂਜੀ ਹਾਂਜੀ। ਕਿਸੇ ਵੀ ਕੰਬਾਈਨ ਦਾ ਜੀ। ਮਤਲਬ ਆਪਾਂ ਨੂੰ ਪਹਿਲਾਂ ਦੱਸ ਦੇ ਗਾਹਕ ਵੀ ਆਪਣੇ ਕੋਲ ਆਹ ਮਸ਼ੀਨ ਆ ਜੀ, ਆਪਾਂ ਪਹਿਲਾਂ ਹੀ ਉਹਦਾ ਸਟਰਕਚਰ ਰੈਡੀ ਕਰਕੇ ਉਹਨਾਂ ਨੂੰ ਟਾਈਮ ਦੇਵਾਂਗੇ ਵੀ ਭਾਈ ਮਸ਼ੀਨ ਲਿਆਓ
ਹੂੰ ਹੂੰ ਇੰਨੀ ਤਰੀਕ ਨੂੰ ਮਸ਼ੀਨ ਲਿਆਓ।
ਤੇ ਆਪਦੀ ਮਸ਼ੀਨ 5-6 ਦਿਨਾਂ 'ਚ ਹੀ ਲੈ ਜਾਓ।
ਤੁਸੀਂ ਅੱਜ ਮੰਨ ਲਓ ਫੋਨ ਕਰਤਾ, ਇਹਨਾਂ ਨੇ ਤੁਹਾਨੂੰ 2-4 ਦਿਨਾਂ ਦੇ ਵਿੱਚ, 5 ਦਿਨਾਂ ਦੇ ਵਿੱਚ ਕਹਿ ਦੇਣਾ ਵੀ ਭਾਈ ਇਸ ਦਿਨ ਲੈ ਆਓ, ਹਨਾ?
ਹਾਂਜੀ।
ਤਾਂ ਤੁਸੀਂ ਉਸ ਦਿਨ ਜਾਣਾ, 2-4 ਦਿਨਾਂ 'ਚ ਤੁਹਾਨੂੰ ਮਸ਼ੀਨ ਮਿਲ ਜਾਣੀ।
ਹਾਂਜੀ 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 ਹਾਂਜੀ, ਬਿਲਕੁਲ।
ਐਵੇਂ ਹੀ ਨਾ ਗੱਲਬਾਤ? ਤੇ cabin ਬਣੀ ਜਾਂਦੇ ਆ, ਜਿਹੜੀਆਂ ਕੰਪਨੀਆਂ 0 ਮੀਟਰ ਕੰਬਾਈਨਾਂ ਤੇ ਵੀ ਲਵਾ ਰਹੀਆਂ, ਹਨਾ ਬਾਈ?
ਬਿਲਕੁਲ ਜੀ।
ਤੇ ਹੋਰ ਕੰਪਨੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਜੇ ਤੁਸੀਂ cabin ਦੀ ਸੁਵਿਧਾ ਦੇਣੀ ਚਾਹੁੰਦੇ ਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿੰਨਾ ਕੁ ਮੇਰਾ ਅੰਦਾਜ਼ਾ 200 225 ਕੰਪਨੀਆਂ ਜਿਹੜੀ ਮਸ਼ੀਨ ਬਣਾਉਂਦੀ ਹੋਵੇ, ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜੇ ਕੋਈ ਹੋਰ ਤੁਹਾਡਾ ਕੋਈ ਪੱਕਾ ਬੌਂਡ ਤਾਂ ਨਹੀਂ ਤੁਸੀਂ ਕਿਸੇ ਕੰਪਨੀ ਨਾਲ?
ਆਪਣੇ ਹੋਏ ਵੇ ਜੀ, ਬੌਂਡ ਵੀ ਹੋਏ ਵੇ।
ਅੱਛਾ, ਉਹ ਹੋਏ ਵੇ ਆ।
ਹਾਂਜੀ, ਉਹ ਹੋਏ ਵੇ ਆ। ਮਤਲਬ ਉਹਨਾਂ ਦਾ ਜਿਹੜਾ ਡਿਜ਼ਾਈਨ ਆ ਉਹ ਸਪੈਸ਼ਲ ਉਹਨਾਂ ਲਈ ਆ, ਜਿਹੜਾ ਗਾਹਕ ਲਈ ਆ ਜੀ ਉਹ ਆਪਣਾ ਰੈਗੂਲਰ ਮਾਡਲ ਆ ਵੀ, ਅਤੇ ਉਹਦੇ 'ਚ ਸੁਪੀਰੀਅਰ ਮਾਡਲ ਵੀ ਬਣਾਏ ਹੋਏ ਜੀ।
ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਵੀ ਮਤਲਬ ਜਿਹੜੇ ਕੁਛ ਉਹਨਾਂ ਦੇ ਪੇਟੈਂਟ ਮਾਡਲ ਹੈਗੇ ਆ ਜਿਹੜੇ, ਉਹ ਉਹਨਾਂ ਦੇ ਰਹਿਣਗੇ, ਪਰ ਤੁਹਾਡੇ ਕੋਲ ਪੇਟੈਂਟ ਮਾਡਲ ਤੋਂ ਬਿਨਾਂ ਹੋਰ ਬਹੁਤ ਮਾਡਲ ਹੈਗੇ ਆ।
ਪੇਟੈਂਟ ਮਾਡਲ ਹੈਗਾ ਜੀ, ਉਹ ਉਹਨਾਂ ਦੀ ਰਹਿਣਗੇ। ਹੋਰ ਬਹੁਤ ਮਾਡਲ ਹੈਗੇ ਜੀ।
ਤੇ ਜੇ ਕੋਈ ਕਿਸੇ ਬੰਦੇ ਨੇ ਲੱਗੇ ਹੋਏ ਤੁਹਾਡੇ ਵਾਲੇ cabin 'ਚ ਕੋਈ ਅਪਡੇਟ ਕਰਾਉਣੀ, ਉਹ ਵੀ ਕਰ ਦਿੰਦੇ ਆ।
ਉਹ ਵੀ ਕਰ ਦਿੰਦੇ ਜੀ।
ਕਿਸੇ ਦੇ cabin ਲੱਗੇ 'ਚ ਅਪਡੇਟ ਉਹ ਵੀ ਹੋ ਜਾਊਗੀ, ਵੀ ਜੇ ਕਿਸੇ ਨੇ ਕੋਈ ਥੋੜਾ ਬਹੁਤਾ ਚੇਂਜ ਕਰਾਉਣਾ।
ਉਹ ਵੀ ਹੋ ਜੂਗੀ ਜੀ, ਉਹ ਵੀ ਹੋ ਜੂਗੀ ਜੀ। ਕੋਈ ਕੈਮਰਾ, ਕੋਈ ਕਈ ਵਾਰੀ ਨਾ ਪਤਾ ਕੀ ਹੈ, ਗਾਹਕ ਸਕਰੀਨ ਇਹਦੇ 'ਚ ਐਂ ਵੀ ਵਿਜ਼ੀਬਿਲਟੀ ਕਰਕੇ ਅਗਲੇ ਨੂੰ ਹੁੰਦਾ ਵੀ ਸਕਰੀਨ ਕੈਮਰੇ ਆਪਾਂ ਵੱਧ ਇੰਸਟਾਲ ਕਰਾ ਲਈਏ ਜੀ, ਉਹ ਫਿਰ ਸਕਰੀਨ ਵੱਧ ਲੱਗ ਜਾਂਦੀ ਹੈ, ਕੈਮਰੇ ਵੱਧ ਲੱਗ ਜਾਂਦੇ ਜੀ।
ਠੀਕ ਆ।
ਹਾਂਜੀ।
ਮਤਲਬ ਕਹਿਣ ਤੋਂ ਬਾਅਦ cabin ਨਾਲ ਸੰਬੰਧਿਤ ਯਾਰ ਜਾਣਕਾਰੀ ਕੋਈ ਲੈਣੀ, ਟਰੈਕਟਰ ਵਾਲਾ ਤਾਂ ਨਹੀਂ ਲਾਉਂਦੇ?
ਟਰੈਕਟਰ ਵਾਲਾ ਨਹੀਂ ਲਾਉਂਦੇ ਜੀ, ਉਹ ਵੀ ਸ਼ੁਰੂ ਕਰ ਦਾਂਗੇ ਆਪਾਂ ਆਹ ਸਾਲ ਜੀ।
ਠੀਕ ਆ, ਕੇਰਾਂ ਕੰਬਾਈਨ ਵਾਲੇ ਸੰਪਰਕ ਕਰਨ।
ਕੇਰਾਂ ਕੰਬਾਈਨ ਵਾਲਾ, ਹਾਂਜੀ। ਆਪਾਂ ਇਹਦੇ 'ਚ ਪੂਰਾ ਉਹ ਕੀਤਾ ਜੀ ਵੀ ਕੰਬਾਈਨ ਵਾਲਾ ਕੋਈ ਇਹ 'ਚ ਪ੍ਰੋਬਲਮ ਸਾਰੀਆਂ ਸੀਗੀਆਂ, ਉਹ ਸਾਰੀਆਂ ਕੱਢ ਕੇ ਜੀ ਹੁਣ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਇਹਦੇ 'ਚ।
ਪਹਿਲੀਆਂ ਪਹਿਲੀਆਂ ਦੇ ਵਿੱਚ ਨਾ ਥੋੜਾ ਜਿਹਾ ਜ਼ਿਮੀਂਦਾਰ ਇਸ ਗੱਲ ਤੋਂ ਪੂਰੇ ਕੌਨਫੀਡੈਂਟ ਨਹੀਂ ਸੀ, ਪੂਰੇ ਜ਼ਿਮੀਂਦਾਰਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਧੁੜਕੂ ਸੀਗਾ ਵੀ ਪਤਾ ਨਹੀਂ ਇਹ ਚੀਜ਼ ਕਾਮਯਾਬ ਹੋਊਗੀ ਕਿ ਪਤਾ ਨਹੀਂ ਨਹੀਂ ਹੋਊਗੀ।
ਹਾਂਜੀ। ਹੋਊਗੀ ਜਾਂ ਨਹੀਂ। ਹਾਂਜੀ।
ਪਰ ਹੁਣ ਤੁਹਾਨੂੰ ਜ਼ਿਮੀਂਦਾਰ ਰਿਵਿਊ ਮਿਲ ਜਾਣਗੇ, ਜਿਵੇਂ ਆਹ ਵੀਰੇ ਦਾ ਰਿਵਿਊ ਮਿਲ ਗਿਆ, ਤਾਂ ਹੁਣ ਤੁਹਾਨੂੰ 5-7 ਸੀਜ਼ਨ ਚੱਲੇ ਵਾਲੇ ਜ਼ਿਮੀਂਦਾਰ ਉਹ ਮਿਲ ਜਾਣਗੇ ਜਿਹੜੇ ਤੁਹਾਨੂੰ ਇਹ ਕਹਿ ਦੇਣਗੇ ਕਿ ਭਾਈ ਵੀ ਕਮੈਨ ਆ ਜਿਹੜੀ ਪਰਫੈਕਟ ਚੱਲਦੀ ਆ।
ਆਹ ਵੀਰੇ ਨਾਲ, ਹਾਂਜੀ ਹਾਂ, ਬਿਲਕੁਲ ਜੀ। ਆਹ ਵੀਰੇ ਦੇ ਆਪਣੇ 10 cabin ਲੱਗ ਗਏ ਜੀ, ਇਹਨੇ ਆਪਦੇ ਰਿਸ਼ਤੇਦਾਰੀਆਂ 'ਚ ਸਾਰੇ ਅੱਗੇ ਦੀ ਅੱਗੇ cabin.
ਅੱਛਾ, ਬਾਈ ਗਾਂਹ ਦੀ ਗਾਂਹ ਲਵਾਈ ਜਾਂਦਾ।
ਹਾਂਜੀ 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 ਹਾਂਜੀ
ਲੈ ਵੀ ਸੱਜਣੋ, ਜੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾਮ ਫੈਬਰਿਕ ਵਾਲਿਆਂ ਨਾਲ ਸੰਪਰਕ ਕਰ ਸਕਦੇ। ਭਦੌੜ ਦੇ ਵਿੱਚ ਤੁਸੀਂ ਪਹੁੰਚ ਸਕਦੇ ਆ। ਫੈਕਟਰੀ ਆ ਬਹੁਤ ਵੱਡੀ, ਬਲਕ ਦੇ ਵਿੱਚ ਕੰਮ ਕਰਦੇ ਆ, ਜ਼ਿਆਦਾ ਮਿਸਤਰੀ ਆ, ਜ਼ਿਆਦਾ ਵੱਡੀ ਸਰਵਿਸ ਦੇਣ ਵਾਲੀ ਟੀਮ ਹੈਗੀ ਆ ਤੇ ਬਲਕ ਦੇ ਵਿੱਚ ਕੰਮ ਕਰਦੇ, ਇਸ ਕਰਕੇ ਤੁਹਾਨੂੰ ਰੇਟ 'ਚ ਵੀ ਜਾਇਜ਼ ਪੈ ਜਾਣਾ। ਮਤਲਬ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਇੱਕ ਅੱਧਾ cabin ਬਣਦਾ ਉੱਥੇ ਕਿਤੇ ਨਾ ਕਿਤੇ ਖਰਚੇ ਜ਼ਿਆਦਾ ਪੈ ਜਾਂਦੇ ਆ, ਜਿੱਥੇ ਇਕੱਠੇ ਬਣਦੇ ਹੁੰਦੇ ਉੱਥੇ ਫਿਰ ਖਰਚੇ ਘੱਟ ਪੈਂਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ,
ਜੇ ਕੋਈ ਵੀ ਸੱਜਣ ਲਵਾਉਣਾ ਚਾਹੁੰਦਾ, ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦਾ। ਅਸੀਂ ਇਹਨੂੰ ਮਾੜਾ ਜਿਹਾ ਚੱਲਦੀ ਵੀ ਦੇਖਾਂਗੇ, ਇੱਕ ਦੋ ਸੀਨ ਇਹਦੇ ਚੱਲਦੀ ਦੇ ਲਾ ਦਈਏ ਵੀ ਵਾਕਈ ਗਰਦ ਕਿਤੇ ਵਿੱਚ ਪੈਂਦੀ ਤਾਂ ਨਹੀਂ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਅਸੀਂ ਵਿੱਚ ਬਹਿੰਦੇ ਆ, ਇਹਨੂੰ ਚੱਲਦੀ ਦੇਨੇ ਆ, ਤੇ ਤੁਸੀਂ ਵੀਡੀਓ ਨੂੰ ਸੱਜਣੋ ਸ਼ੇਅਰ ਕਰ ਦਿਓ ਆਪਣੇ ਸੱਜਣਾਂ ਨਾਲ। ਜਿਹੜਾ ਤੁਹਾਡੇ ਨਾਲ ਕੰਬਾਈਨ ਵਾਲਾ ਸੱਜਣ ਆ, ਜਿਹੜੇ ਮਿੱਤਰ ਕੋਲੇ ਤੁਹਾਡੇ ਕੋਲੇ ਕੰਬਾਈਨ ਆ, ਉਹਨੂੰ ਇਸ ਵੀਡੀਓ ਦਾ ਲਿੰਕ ਜ਼ਰੂਰ ਭੇਜ ਦਿਓ, ਉਹਦਾ ਡਰਾਈਵਰ ਤੁਹਾਨੂੰ ਸੀਸ ਜ਼ਰੂਰ ਦੇਊਗਾ।
ਹਾਂਜੀ ਹਾਂਜੀ। ਕਈ ਵਾਰੀ ਕਿਸੇ ਨੂੰ ਹੁੰਦਾ ਵੀ ਆਪਾਂ ਮਸ਼ੀਨ ਚੱਲਦੀ ਦੇਖਣੀ ਆ ਜੀ, cabin ਬਾਅਦ ਚ ਲਵਾਇਓ, ਪਹਿਲਾਂ ਤੁਹਾਨੂੰ ਅਸੀਂ ਆਪ ਤੁਹਾਡੇ ਏਰੀਆ ਦੇ ਵਿੱਚ ਹੀ ਮਸ਼ੀਨ ਚੱਲਦੀ ਦਿਖਾ ਦਾਂਗੇ ਜੀ।
ਤੁਸੀਂ ਕੰਬਾਈਨ ਚੱਲਦੀ ਦੇਖਣੀ ਤੇ ਨੰਬਰ ਦੋ ਤੇ ਜਿਹਨੇ ਪੈਸੇ ਲਾਏ ਆ ਤੁਸੀਂ ਉਹ ਤੋਂ ਰਿਵਿਊ ਲਓ, ਤੁਹਾਨੂੰ ਫਿਰ ਬਾਹਲੀ ਤਸੱਲੀ ਹੋ ਜੂ, ਫਿਰ ਬਾਹਲੀ ਤਸੱਲੀ ਹੋ ਜੂਗੀ।
ਗਾਹਕ ਨਾਲ ਹੀ ਸਿੱਧੀ ਗੱਲ ਹੋਵੇ। ਹਾਂਜੀ ਹਾਂਜੀ, ਫੇਰ ਬਾਹਲੀ ਤਸੱਲੀ ਹੋ ਜੀ। ਹਾਂਜੀ ਹਾਂਜੀ।
ਸਹੀ ਹੈ ਨਾ ਬਾਈ ਸਾਜ? ਲੈ ਵੀ ਸੱਜਣੋ, ਨੰਬਰ ਤੁਸੀਂ ਨਾ ਐਂ ਕਰ ਲਓ, ਆਪਣੇ ਕੰਬਾਈਨ ਵਾਲੇ ਸੱਜਣ ਦੇ ਨਾਲ ਕਰ ਦਿਓ ਸ਼ੇਅਰ, ਚਾਹੇ ਸਕਰੀਨਸ਼ਾਟ ਲੈ ਲਓ, ਚਾਹੇ ਲਿੰਕ ਭੇਜ ਦਿਓ, ਤੇ ਅਸੀਂ ਦੇਣੇ ਨੂੰ ਚੱਲਦੀ। ਜਿਉਂਦੇ ਰਹੋ।